ਵਾਲੀ ਸਰਕਾਰ ਜਿਨ੍ਹਾਂ ਦਾ ਮੱਕੇ ਦੇ ਵਿੱਚ ਜਨਮ ਹੋਇਆ ਤੇ ਜਿਨ੍ਹਾਂ ਨੇ ਅੱਖਾਂ ਨਹੀਂ ਖੋਲੀਆਂ, ਜਿਨ੍ਹਾਂ ਚ ਹਸਨ ਤੇ ਹੁਸੈਨ ਜਦੋਂ ਕਰਬਲਾ ਦੇ ਵਿੱਚ ਨਮਾਜ਼ ਪੜ੍ਹਨ ਦਾ ਵਕਤ ਆ ਗਿਆ, ਨਮਾਜ਼ ਦੇ ਵਿੱਚ ਹਥਿਆਰ ਸਿਰ ਤੇ ਨਮਾਜ਼।
कुछ रहे या ना रहे, पर ये दुआ है। तू भी चल उस दर पे जहाँ पे सबकी बिगड़ी बनती।
ਸ਼ਰਮਨਾਕ ਕਰ ਗਿਆ, ਹੁਸੈਨ ਨਾਲ ਲੜ ਕੇ ਆਪਣੀ ਮੌਤ ਆਪ ਮਰ ਗਿਆ। ਫਿਰ
ਜੈਕਾਰਾ ਮਸਤ ਬਾਬਾ ਚੀਨੇ ਸ਼ਾਹ ਜੀ ਦਵਾਰ ਕੀ ਜੈ। ਅੱਜ ਉਹਨਾਂ ਦੀ ਬਰਸੀ ਹੈ ਛੱਬੀਵੀਂ, ਤੇ ਸਾਰੀਆਂ ਸੰਗਤਾਂ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲੇ ਨੂੰ ਮਨਾਉਣ, ਉਹਨਾਂ ਦੇ ਆਸ਼ੀਰਵਾਦ ਲੈਣ, ਮਨੋਂ ਜਿਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਉਹ ਹਰ ਸਾਲ ਆਉਂਦੇ ਨੇ। ਤੇ ਇਸ ਸਾਲ ਵੀ ਬਹੁਤ ਹੀ ਧੂਮਧਾਮ ਨਾਲ ਮ- ਮਨਾਇਆ ਜਾ ਰਿਹਾ ਮੇਲਾ। ਤੇ ਮੈਂ ਵੀ ਹਰ ਸਾਲ ਬੰਬੇ ਤੋਂ ਤੇ ਬਾਬਾ ਜੀ ਦੇ ਮੇਲੇ ਤੇ ਹਾਜ਼ਰੀ ਲਵਾਉਣਾ ਜਦੋਂ ਵੀ ਹੋ ਸਕੇ। ਤੇ ਭਾਜੀ ਕੁਝ ਕਹਿਣਾ ਚਾਹੋਗੇ ਮੇਲੇ ਬਾਰੇ ਭਾਜੀ?
ਬਹੁਤ ਸੰਗਤਾਂ ਨੂੰ ਵਧਾਈਆਂ ਜੀ, ਬਹੁਤ ਮੇਲੇ ਦੀਆਂ ਜੀ, ਤੇ ਇੱਦਾਂ ਹੀ ਮੇਲੇ ਚੱਲਦੇ ਰਹਿਣ।
ਤੇ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਜੀ ਬਾਬਾ ਚੀਨੇ ਸ਼ਾਹ ਜੀ ਦੇ ਮੇਲੇ ਦੀਆਂ। ਤੇ ਅਹ, ਤੁਸੀਂ ਵੀ ਮੁਬਾਰਕਾਂ ਦੇ ਦਿਓ ਜੀ ਬਾਬਾ ਜੀ ਦੇ ਮੇਲੇ ਦੀਆਂ।
ਹਾਂਜੀ, ਅ, ਅੱਜ ਜੋ ਮਸਤ ਬਾਬਾ ਚੀਨੇ ਸ਼ਾਹ ਜੀ ਦਾ ਸਾਲਾਨਾ ਮੇਲਾ, ਉਹਨਾਂ ਦੀ ਛੱਬੀਵੀਂ ਵਰਸੀ ਜਿਹੜੀ ਆ, ਸਮੁੱਚੀ ਸੰਗਤ ਵੱਲੋਂ ਔਰ ਡੇਰੇ ਦੇ ਸੇਵਾਦਾਰਾਂ ਵੱਲੋਂ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਔਰ ਬੜੀ ਦੂਰੋਂ ਦੂਰੋਂ ਸੰਗਤ ਜਿਹੜੀ ਆ ਦੇਸ਼ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੋਣ ਲਈ ਪਹੁੰਚੀ ਆ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਇੱਥੇ ਪਹੁੰਚੇ ਨੇ ਔਰ ਬੜਾ ਰੌਣਕ ਲੱਗੀ ਹੋਈ ਮੇਲੇ ਵਿੱਚ। ਵੱਡੀਆਂ ਵੱਡੀਆਂ ਸ਼ਖਸੀਅਤਾਂ, ਅ, ਪੰਜਾਬ ਦੇ, ਦੇਸ਼ ਦੇ ਨਾਮੀ ਕਲਾਕਾਰ ਜਿਹੜੇ ਆਪਣੀ ਹਾਜ਼ਰੀ ਲਵਾ ਰਹੇ ਨੇ ਔਰ ਸੰਗਤਾਂ ਜਿਹੜੀਆਂ ਉਹ ਬੜੀ ਦੂਰ ਦੂਰੋਂ ਪਹੁੰਚੀਆਂ ਨੇ ਔਰ ਦੇਖਦੇ ਆ ਕਿੱਦਾਂ ਨਜ਼ਾਰਾ, ਸਾਰੇ ਆਪਣਾ ਬਾਬਾ ਜੀ ਦੇ ਗੁਣਗਾਨ ਕਰ ਰਹੇ ਨੇ। ਤੇ ਮੈਂ ਆਪਣੇ ਵੱਲੋਂ ਅ, ਸੁਖਵਿੰਦਰ ਗੜਵਾਲ ਸਾਰਿਆਂ ਨੂੰ, ਦੇਸ਼ ਵਿਦੇਸ਼ ਵਾਸੀ ਸੰਗਤ ਨੂੰ ਬਾਬਾ ਜੀ ਦੇ ਇਸ ਮੇਲੇ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਬਾਬਾ ਜੀ ਸਾਰਿਆਂ ਦੇ ਮਿਹਰ ਭਰੇ ਹੱਥ ਰੱਖਣ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਅਮਨ, ਪ੍ਰੇਮ, ਸ਼ਾਂਤੀ, ਆਪਸ ਵਿੱਚ ਭਾਈਚਾਰਕ ਸਾਂਝ ਪੈਦਾ ਕਰਨ ਔਰ ਸਾਰਿਆਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਇਹੀ ਅਰਦਾਸ ਕਰਦਾ ਮੈਂ। ਇੱਕ ਵਾਰ ਫਿਰ ਤੋਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸਾਡੇ ਜਸਵਿੰਦਰ ਚੁੰਬਰ ਫੇਸਬੁੱਕ ਪੇਜ ਨੂੰ, ਕਿਉਂਕਿ ਹਰ ਵੇਲੇ ਕਵਰਿੰਗ ਕਰਦੇ ਆ, ਅੱਜ ਵੀ ਇਹਨਾਂ ਦਾ ਪਹੁੰਚਣ ਤੇ ਜੀ ਆਇਆਂ ਵੀ ਕਹਿੰਦਾ। ਔਰ ਉਹਦੇ ਨਾਲ ਹੀ Ekta Lehar, ਅ, ਕਿਉਂਕਿ ਸਾਡੇ ਨਕੋਦਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਹਰ ਪ੍ਰੋਗਰਾਮ ਨੂੰ ਕਵਰਿੰਗ ਕਰਦੇ, ਉਹਨਾਂ ਦਾ ਵੀ ਮੈਂ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਔਰ ਸਮੁੱਚੀ ਸੰਗਤ ਵੱਲੋਂ ਬਾਬਾ ਚੀਨੇ ਸ਼ਾਹ ਦੇ ਅੱਗੇ ਅਰਦਾਸ ਕਰਦਾ ਕਿ ਇਸ ਚੈਨਲ ਨੂੰ ਚੜ੍ਹਦੀ ਕਲਾ ਰੱਖਣ। ਧੰਨਵਾਦ ਵੀ ਕਰਦਾ ਇਹਨਾਂ, ਜੀ ਆਇਆਂ ਕਹਿੰਦਾ। ਤੇ ਇੱਕ ਵਾਰ ਫੇਰ ਤੋਂ ਬਾਬਾ ਚੀਨੇ ਸ਼ਾਹ ਦੀ ਛੱਬੀਵੀਂ ਸਾਲਾਨਾ ਵਰਸੀ ਦੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ।